ਪੰਜਾਬ ਸਖੀ ਸ਼ਕਤੀ ਮੇਲਾ ਦੋ ਹਜ਼ਾਰ ਛੱਬੀ ਮਾਰਕਫੈੱਡ ਵੱਲੋਂ ਜੀ ਆਇਆਂ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ। ਮਾਰਕਫੈੱਡ ਦੇ ਸਰਕਾਰੀ ਉਤਪਾਦ ਨੇ ਤੇ ਮੇਲੇ ਦੇ ਉੱਤੇ ਵੀਰ ਖਰੀਦ ਰਹੇ ਨੇ ਚਾਹ ਪੱਤੀ ਵਧੀਆ ਸੋਹਣਾ ਦੀ ਗੋਲਡ ਟੀ। ਇਹ ਘਿਓ ਬਣਦਾ ਹੈ, ਤੇਲ ਬਣਦਾ ਹੈ ਸੋਹਣਾ, ਜੋ ਕਿ ਮਾਰਕਫੈੱਡ ਦੇ ਉਤਪਾਦ ਬਹੁਤ ਵਧੀਆ ਹੁੰਦੇ ਨੇ। ਜੱਲੋਵਾਲ ਸਾਹਿਬ ਜੀ, ਤੁਸੀਂ ਮੇਲੇ ਬਾਰੇ ਕਿਵੇਂ ਹੋ, ਕੀ ਕਹਿਣਾ ਚਾਹੁੰਦੇ ਹੋ ਵੀ ਮੇਲਾ ਲੱਗਿਆ ਹੋਇਆ, ਜਿਵੇਂ ਲੇਡੀਜ਼ ਲਈ ਉਤਪਾਦ ਕਰਦਾ ਤੇ ਚੀਜ਼ਾਂ ਦੀ ਨੁਮਾਇਸ਼ ਹੁੰਦੀ ਆ, ਕਿ ਕਿਵੇਂ ਮੇਲਾ ਲੱਗ ਰਿਹਾ, ਤੁਸੀਂ ਸੰਗਤਾਂ ਦਾ ਕਿਵੇਂ ਸਤਾਰ ਫਤਿਹਗੜ੍ਹ ਸਾਹਿਬ ਵਾਸੀਆਂ ਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਆਮ ਖਾਸ ਬਾਗ ਦੇ ਵਿੱਚ ਪੰਜਾਬ ਸਖੀ ਸ਼ਕਤੀ ਮੇਲਾ ਲਗਾਇਆ ਜਾ ਰਿਹਾ, ਵਧੀਆ ਲੱਗਿਆ, ਬਹੁਤ ਵਧੀਆ। ਇੱਕ ਔਰਤ ਨੂੰ ਮਤਲਬ ਉੱਚਾ ਚੁੱਕਣ ਲਈ ਜਿਹੜਾ ਉਪਰਾਲਾ ਕੀਤਾ ਇਹ ਸਰਕਾਰ ਨੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੇ, ਵਧੀਆ ਉਪਰਾਲਾ ਇਹ। ਸੋ ਇਹੋ ਜਿਹੇ ਉਪਰਾਲੇ ਸਮੇਂ-ਸਮੇਂ ਤੇ ਹੋਣੇ ਚਾਹੀਦੇ ਨੇ ਤਾਂ ਜੋ ਇੱਕ ਔਰਤ ਜਿਹੜੀ ਆਪਣੇ ਪੈਰਾਂ ਤੇ ਖੜਾ ਖੜੀ ਹੋ ਸਕਦੀ ਹੈ। ਖਾਲਸਾ ਵਾਹਿਗੁਰੂ ਫਤਿਹ। ਹੈਂ? ਐਡ ਲਾ ਮੈਨੂੰ ਭਾਈ ਦੀ ਵੀਡੀਓ।
ਉਤਪਾਦ ਵੀ ਬਹੁਤ ਵਧੀਆ ਨੇ। ਸੋਹਣੇ ਦੀ ਇੱਕ ਜੋਸ਼ ਟੀ, ਜਿਹਨੂੰ ਪੀ ਕੇ ਜੋਸ਼ ਚੜ੍ਹ ਜਾਂਦਾ ਹੈ ਤੇ ਵਧੀਆ ਹੈ। ਤੇ ਹੁਣ ਸਟੇ ਥੋੜਾ।